ਗੁਰਦਾਸਪੁਰ 'ਚ ਚੋਰਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ। ਤਾਲੇ ਤੋੜ ਚੋਰਾਂ ਨੇ ਗੁਆਂਢੀਆਂ ਦੇ ਗੇਟ ਤੇ ਅੜਾ ਦਿੱਤੀਆਂ ਕੁੰਡੀਆਂ ਤਾਂ ਜੋ ਆ ਨਾ ਸਕੇ ਕੋਈ ਬਾਹਰ। ਮੋਬਾਈਲ ਰਿਪੇਅਰ ਦੀ ਦੁਕਾਨ ਤੇ ਹੋਈ ਚੋਰੀ। ਗੁਰਦਾਸਪੁਰ ਸ਼ਹਿਰ ਦੇ ਬਹਿਰਾਮ ਰੋਡ ਤੇ ਇੱਕ ਮੋਬਾਈਲ ਰਿਪੇਅਰ ਦੀ ਛੋਟੀ ਜਿਹੀ ਦੁਕਾਨ ਤੇ ਚੋਰਾਂ ਨੇ ਨਿਸ਼ਾਨਾ ਬਣਾਉਂਦੇ ਹੋਏ ਪੰਜ ਰਿਪੇਅਰ ਹੋਣ ਲਈ ਆਏ ਟੱਚ ਫੋਨ ਲੈ ਕੇ ਫਰਾਰ ਹੋ ਗਏ। ਦੁਕਾਨ ਦੇ ਅੰਦਰ ਕੋਈ ਸੀਸੀਟੀਵੀ ਕੈਮਰਾ ਨਹੀਂ ਸੀ, ਪਰ ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਵਿੱਚ ਦੋ ਚੋਰ ਘੁੰਮਦੇ ਨਜ਼ਰ ਆਏ। ਹਾਲਾਂਕਿ ਪੀੜਤ ਦੁਕਾਨਦਾਰ ਦਾ ਕਹਿਣਾ ਹੈ ਕਿ ਉਸ ਵੱਲੋਂ ਚੋਰੀ ਦੀ ਸ਼ਿਕਾਇਤ ਥਾਣਾ ਗੁਰਦਾਸਪੁਰ ਵਿਖੇ ਕਰ ਦਿੱਤੀ ਗਈ ਸੀ ਅਤੇ ਪੀਸੀਆਰ ਮੁਲਾਜ਼ਮ ਵੀ ਉਸ ਦੀ ਦੁਕਾਨ ਤੇ ਆਏ ਸੀ, ਪਰ ਜਦੋਂ ਇਸ ਬਾਰੇ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਸੰਦੀਪ ਸਿੰਘ ਨਾਲ ਗੱਲ ਕੀਤੀ ਤਾਂ ਚੋਰੀ ਦੀ ਜਾਣਕਾਰੀ ਹੋਣ ਤੋਂ ਉਹਨਾਂ ਵੱਲੋਂ ਇਨਕਾਰ ਕੀਤਾ ਗਿਆ। ਪੀੜਤ ਦੁਕਾਨਦਾਰ ਨਿਤਿਨ ਗੰਡੋਤਰਾ ਨੇ ਦੱਸਿਆ ਕਿ ਬੀਤੀ ਸਵੇਰ ਲਗਭਗ ਸਾਢੇ ਸੱਤ ਵਜੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਉਸ ਦੀ ਦੁਕਾਨ ਦੇ ਤਾਲੇ ਟੁੱਟੇ ਹਨ ਤਾਂ ਸ਼ਟਰ ਥੋੜ੍ਹਾ ਚੁੱਕਿਆ ਹੋਇਆ। ਉਸਨੇ ਦੁਕਾਨ ਤੇ ਜਾ ਕੇ ਵੇਖਿਆ ਤਾਂ ਦੁਕਾਨ ਵਿੱਚ ਚੋਰੀ ਹੋ ਚੁੱਕੀ ਸੀ। ਉਸਨੇ ਦੱਸਿਆ ਕਿ ਚੋਰਾਂ ਵੱਲੋਂ ਜਿਹੜੀ ਦੁਕਾਨ ਤੇ ਤਾਲੇ ਤੋੜ ਕੇ ਤਾਲਿਆਂ ਦੀਆਂ ਉੱਪਰ ਵਾਲਾ ਹਿੱਸਾ ਗੁਆਂਢੀਆਂ ਦੇ ਘਰ ਦੇ ਗੇਟ ਤੇ ਬਾਹਰ ਅੜਾ ਦਿੱਤਾ ਸੀ ਤਾਂ ਜੋ ਖੜਾਕ ਸੁਣ ਕੇ ਕੋਈ ਬਾਹਰ ਆਉਣ ਦੀ ਕੋਸ਼ਿਸ਼ ਨਾ ਕਰ ਸਕੇ। ਉਸਨੇ ਦੱਸਿਆ ਕਿ ਨੇੜੇ ਤੇੜੇ ਦੇ ਸੀਸੀਟੀਵੀ ਕੈਮਰਿਆਂ ਵਿੱਚ ਦੋ ਸ਼ੱਕੀ ਨੌਜਵਾਨ ਘੁੰਮਦੇ ਨਜ਼ਰ ਆਏ ਸੀ। ਪੀਸੀਆਰ ਕਰਮਚਾਰੀਆਂ ਨੂੰ ਸੀਸੀਟੀਵੀ ਫੁਟੇਜ ਦੇ ਦਿੱਤੀ ਸੀ। ਉਸਨੇ ਦੱਸਿਆ ਕਿ ਉਸ ਕੋਲ ਰਿਪੇਅਰ ਹੋਣ ਲਈ ਆਏ ਪੰਜ ਮੋਬਾਈਲ ਫੋਨ ਚੋਰ ਚੋਰੀ ਕਰਕੇ ਲੈ ਗਏ ਹਨ ਉਹ ਤੇ ਉਹਨਾਂ ਦੇ ਮਾਲਕਾਂ ਨੂੰ ਉਹਨਾਂ ਉਹ ਫੋਨ ਦੇਣੇ ਪੈਣੇ ਹਨ ਜੋ ਉਸ ਕੋਲੋਂ ਮੰਗ ਰਹੇ ਹਨ। ਪੀੜਤ ਦੁਕਾਨਦਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਭਾਜੀ, ਮੇਰਾ ਨਾਮ ਹੈਗਾ ਨਿਤਿਨ ਗੜੋਤਰਾ। ਮੇਰੀ ਬ੍ਰਹਮਪੁਰ ਰੋਡ ਤੇ mobile repairing and accessory new phone the shop ਹੈਗੀ ਆ ਤੇ ਮੈਨੂੰ ਕੱਲ ਫੋਨ ਲੱਗੇ ਕਸਟਮਰ ਦਾ ਫੋਨ ਆਇਆ ਹੈਗਾ ਸਾਢੇ ਕੁ ਸੱਤ ਵਜੇ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਹੋਏ ਆ। ਤੇ ਮੈਂ ਜਦੋਂ ਆਇਆ ਕੇ ਵੇਖਿਆ ਤੇ ਮੇਰੇ ਇੱਕ ਗੱਲੇ ਵਿੱਚ ਹੈਗੇ ਪੰਦਰਾਂ ਕੁ ਹਜ਼ਾਰ ਰੁਪਈਆ ਹੈਗਾ ਸੀ, ਉਹ ਵੀ ਫੋਨ ਲੈ ਕੇ ਕੱਢ ਕੇ, ਤੇ ਕ- ਪੰਜ ਫੋਨ ਹੀ ਕਸਟਮਰ ਦੇ ਰਿਪੇਅਰ ਕੀਤੇ, ਉਹਦੀ ਨਵੀਂ ਦੀ ਕੀਮਤ ਹੈਗੀ ਪੰਦਰਾਂ ਵੀਹ ਹਜ਼ਾਰ ਰੁਪਈਆ। ਤੇ ਹੁਣ ਘੱਟੋ ਘੱਟ ਉਹਨਾਂ ਨੂੰ ਫੋਨ ਤੇ ਦੇਣੇ ਪੈਣੇ ਆ। ਘੱਟੋ ਘੱਟ ਲੱਖ ਦੇ ਲਾਗੇ ਛਾਗੇ ਮੇਰਾ ਨੁਕਸਾਨ ਹੋ ਗਿਆ ਭਾਜੀ। ਤੇ ਉਹਨਾਂ ਨੇ ਤਾਲੇ ਟੁੱਟੇ, ਤਾਲੇ ਦੀ ਕੁੰਡੀ ਲਾਗੇ ਆ ਹੈਗਾ ਘਰ, ਉਹਨਾਂ ਦੇ ਗੇਟ ਵਿੱਚ ਫਸਾਈ ਦੀ ਸੀ ਕੁੰਡੀ ਉਹਨਾਂ ਨੇ।
ਕੁੰਡੀ ਕਿਉਂ ਫਸਾ ਕੇ ਬਾਹਰ?
ਕੁੰਡੀ ਉਹ ਕਿ ਤਾਂ ਕਿ ਉਹ ਤਾਂ ਫਸਾ ਗਏ ਕਿ ਉਦੋਂ ਘਰੋਂ ਉਹਨਾਂ ਦਾ ਬਾਹਰ ਨਾ ਕੋਈ ਆ ਜੇ ਕੋਈ।
ਕੋਈ ਸੀਸੀਟੀਵੀ ਫੁਟੇਜ ਆਈ ਹੈ?
ਸੀਸੀਟੀਵੀ ਵਿੱਚ ਦੋ ਜਣੇ ਆਏ ਹੈਗੇ, ਉਹਨਾਂ ਨੇ ਮੂੰਹ ਬੰਨੇ ਦੇ ਆ ਤੇ ਲੋਹੇ ਦੀ ਬੁਕਲਾਂ ਮਾਰੀ ਤੇ ਦੋ ਜਣੇ ਹੈਗੇ ਆ। ਦੋ ਵੱਜ ਕੇ ਤਰਵੰਜਾ ਮਿੰਟ ਤੇ ਆਏ ਆ ਤੇ ਦਸ ਪੰਦਰਾਂ ਮਿੰਟ ਵਿੱਚ ਕੰਮ ਕੱਢ ਕੇ ਚਲੇ ਗਏ ਉਹ।
ਤੇ ਪੈਸੇ ਕਿਉਂ ਪੰਦਰਾਂ ਹਜ਼ਾਰ ਰੁਪਏ ਰੱਖੇ ਸੀ? ਘਰ ਨਹੀਂ ਕਰਦੇ ਸੀ?
ਪੈਸੇ ਉਹ- ਨਹੀਂ, ਪੈਸੇ ਘਰ ਲੈ ਜੀਦੇ, ਉਹ ਕਿਸੇ ਦੇ ਪੈਸੇ ਦਿੱਤੇ ਸੀ, ਕਹਿੰਦੇ ਤੁਸੀਂ ਰੱਖ ਲਓ, ਤੁਹਾਡੇ ਕੋਲ ਸਵੇਰੇ ਫੜ ਲਾਂਗੇ। ਮੈਂ ਦੁਕਾਨ ਤੇ ਰੱਖਤੇ ਤੇ ਸਵੇਰੇ ਲੈ ਲਾਂਗੇ। ਜਦੋਂ ਮੈਂ ਆ ਕੇ ਵੇਖਿਆ, ਉਹ ਲੈ ਗਏ ਚੁੱਕ ਕੇ।
ਕੰਪਲੇਂਟ ਕਰਵਾਈ ਹੈ?
ਕੰਪਲੇਂਟ ਕਰਾਈ, ਹਾਂਜੀ ਹਾਂਜੀ, ਪੁਲਿਸ ਥਾਣੇ ਕੰਪਲੇਂਟ ਕਰਾਈ। ਜਿਨ੍ਹਾਂ ਦੀ ਨਾਈਟ ਡਿਊਟੀ ਹੈਗੀ ਉਹ ਆਏ, ਉਹਨਾਂ ਨੇ ਸੀਸੀਟੀਵੀ ਵਗੈਰਾ ਕੈਮਰੇ ਚੈੱਕ ਕਰਦੇ ਆ, ਉਹ ਕਹਿੰਦੇ ਤੁਹਾਡੀ ਕਾਰਵਾਈ ਚੱਲ ਰਹੀ ਹੈ।